ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਕਰਦੇ ਹਾਂ ਲੇਖਿਕਾ ਸੰਦੀਪ ਕੌਰ ਦੀ ਲਿਖੀ ਹੋਈ ਕਹਾਣੀ ਨੂਰਾਂ। ਪਰਨਾਲੇ ਵਿੱਚੋਂ ਲਹੂ ਵਗਦਾ ਵੇਖ ਕੇ ਚਾਚੀ ਦੇ ਦਿਲ ਨੂੰ ਹੌਲ ਪੈ ਗਈ। ਉਸ ਨੇ ਪਹਿਲਾਂ ਅੱਡੀਆਂ ਅੱਖਾਂ ਨਾਲ ਚੁਬਾਰੇ ਨੂੰ ਵੇਖਿਆ ਤੇ ਫੇਰ ਪਰਨਾਲੇ ਵਿੱਚੋਂ ਵਗਦੇ ਲਹੂ ਨੂੰ ਦੇਖਿਆ। ਉਸ ਦਾ ਚੁਬਾਰੇ ਚੜ੍ਹ ਕੇ ਵੇਖਣ ਦਾ ਜਿਗਰਾ ਨਾ ਪਿਆ। ਪਿੰਡ ਵਿੱਚ ਇਹੋ ਜਿਹੀਆਂ ਗੱਲਾਂ ਪੁਲਿਸ ਤੱਕ ਝੱਟ ਹੀ ਪੁੱਜ ਜਾਂਦੀਆਂ ਸਨ। ਪੁਲਿਸ ਨੇ ਚੁਬਾਰੇ 'ਤੇ ਚੜ੍ਹ ਕੇ ਸੱਤੇ ਤੇ ਉਸ ਦੀ ਘਰਵਾਲੀ ਨੂੰ ਹੱਥਕੜੀ ਪਾਈ ਅਤੇ ਆਪਣੇ ਨਾਲ ਲੈ ਗਏ। ਪਿੰਡ ਦੇ ਲੋਕ ਚੁਬਾਰੇ ਉੱਤੇ ਇਕੱਠੇ ਹੋਏ ਪਏ ਸਨ। ਚਾਚੀ ਨੇ ਦਿਲ ਕਰੜਾ ਕੀਤਾ ਤੇ ਚੁਬਾਰੇ ਦੀਆਂ ਪੌੜੀਆਂ ਚੜ੍ਹਨੀਆਂ ਸ਼ੁਰੂ ਕੀਤੀਆਂ। ਹਰੇਕ ਪੌੜੀ ਚੜ੍ਹਦਿਆਂ ਉਸ ਦਾ ਦਿਲ ਬੈਠਦਾ ਜਾ ਰਿਹਾ ਸੀ। ਅਖ਼ੀਰਲੀ ਪੌੜੀ 'ਤੇ ਜਾ ਕੇ ਦਿਲ ਕੀਤਾ ਕਿ ਮੁੜ ਜਾਵਾਂ। ਉਸ ਨੂੰ ਪਤਾ ਸੀ ਕਿ ਜਿਸ ਦੀ ਲਾਸ਼ ਉਸ ਕੋਲੋਂ ਦੇਖੀ ਨਹੀਂ ਜਾਣੀ, ਵੇਖਣੀ ਪੈਣੀ ਏ। ਚੁਬਾਰੇ ਉੱਤੇ ਪਿੰਡ ਦੇ ਲੋਕਾਂ ਦੇ ਮੋਢੇ ਤੋਂ ਉਸ ਨੇ ਵੇਖਿਆ, ਨੂਰਾਂ ਦਾ ਧੜ ਸਿਰ ਤੋਂ ਵੱਖ ਹੋਇਆ ਪਿਆ ਸੀ ਤੇ ਖ਼ੂਨ ਵਗ ਕੇ ਪਰਨਾਲੇ ਤੱਕ ਆਇਆ ਪਿਆ ਸੀ। ਪੁਲਿਸ ਨੂੰ ਲਾਸ਼ ਆਪਣੇ ਕਬਜ਼ੇ ਵਿੱਚ ਲੈ ਲਈ ਸੀ। ਇਸ ਤੋਂ ਅੱਗੇ ਚਾਚੀ ਤੋਂ ਕੁਝ ਵੀ ਨਾ ਵੇਖਿਆ ਗਿਆ। ਉਹ ਪੁੱਠੇ ਪੈਰੀਂ ਆਪਣੇ ਘਰ ਆ ਗਈ। ਨੂਰਾਂ ਉਸ ਦੀ ਜਠਾਣੀ ਦੀ ਕੁੜੀ ਸੀ। ਜਠਾਣੀ ਮਰ ਗਈ ਤਾਂ ਨੂਰਾਂ ਨੂੰ ਉਸ ਨੇ ਧੀਆਂ ਤੋਂ ਵੱਧ ਪਿਆਰ ਦਿੱਤਾ ਸੀ। ਜਦੋਂ ਨੂਰਾਂ ਜੰਮੀ ਸੀ ਤਾਂ ਉਸ ਦੇ ਮੂੰਹ ਤੋਂ ਡੁੱਲ੍ਹਦਾ ਨੂਰ ਦੇਖ ਕੇ ਉਸ ਨੇ ਹੀ ਉਸ ਦਾ ਨਾਂ ਨੂਰਾਂ ਰੱਖਿਆ ਸੀ। ਸਾਥੀ ਦੀ ਕਮੀ ਨੂੰ ਉਹੀ ਮਹਿਸੂਸ ਕਰਦਾ ਏ ਜਿਸ ਕੋਲ ਸਾਥੀ ਦੀ ਕਮੀ ਹੋਵੇ। ਜਠਾਣੀ ਦੇ ਪੂਰੇ ਹੋਣ ਤੋਂ ਦੋ ਕੁ ਸਾਲ ਮਗਰੋਂ ਜੇਠ ਵੀ ਚੜ੍ਹਾਈ ਕਰ ਗਿਆ। ਮਗਰੋਂ ਨੂਰਾਂ ਤੇ ਸੱਤਾ ਇਕੱਲੇ ਰਹਿ ਗਏ। ਚਾਚੀ ਨੂਰਾਂ ਦੀ ਮਾਂ ਬਣੀ ਤੇ ਨੂਰਾਂ ਸੱਤੇ ਦੀ ਮਾਂ ਬਣੀ। ਪਰ ਮਾਂ ਦੀ ਗ਼ੈਰ-ਮੌਜੂਦਗੀ ਵਿੱਚ ਜ਼ਿੰਦਗੀ ਵਿੱਚ ਬਹੁਤ ਕੁਝ ਗ਼ੈਰ-ਮੌਜੂਦ ਰਹਿੰਦਾ ਹੈ। ਜਾਇਦਾਦ ਤਾਂ ਬਹੁਤ ਸੀ, ਪਰ ਚਾਚੀ ਦੇ ਮਨ ਵਿੱਚ ਕਦੀ ਲਾਲਚ ਨਾ ਆਇਆ। ਉਸ ਨੇ ਨੂਰਾਂ ਨੂੰ ਤੇ ਸੱਤੇ ਨੂੰ ਚੰਗੇ ਤੋਂ ਚੰਗੇ ਸੰਸਕਾਰ ਦੇਣ ਦੀ ਕੋਸ਼ਿਸ਼ ਕੀਤੀ। ਨੂਰਾਂ ਜਵਾਨ ਹੋਣ 'ਤੇ ਦਿਨ-ਬ-ਦਿਨ ਨਿੱਖਰਦੀ ਜਾ ਰਹੀ ਸੀ ਤੇ ਚਾਚੀ ਅੰਦਰ ਫ਼ਿਕਰ ਨਾਲ ਮਰਨ ਲੱਗੀ। ਹੱਦੋਂ ਵੱਧ ਸੋਹਣਾ ਰੂਪ ਵੀ ਕਈ ਵਾਰ ਆਪਣੇ ਹੀ ਲੇਖ ਖੋਟੇ ਕਰ ਜਾਂਦਾ ਹੈ। ਦਿਨ ਬੀਤਦੇ ਗਏ ਤੇ ਇੱਕ ਦਿਨ ਚਾਚੀ ਨੇ ਬਾਜ਼ਾਰੋਂ ਮੁੜਦਿਆਂ ਨੂਰਾਂ ਨੂੰ ਬਨੇਰੇ ਉੱਤੇ ਗੁਲਾਬੀ ਰੰਗ ਦੀ ਚਾਦਰ ਸੁੱਕਣੇ ਪਾਉਂਦਿਆਂ ਵੇਖਿਆ। ਉਸ ਨੂੰ ਉਹ ਪੂਰਾ ਗੁਲਾਬੀ ਰੰਗ ਦਾ ਬੋਟ ਜਾਪ ਰਹੀ ਸੀ। ਆਪਣੇ ਬੋਟ ਦਾ ਗੁਲਾਬੀ ਭਾਅ ਵੇਖ ਉਹਦਾ ਮਨ ਡੋਲ ਪਿਆ ਤੇ ਆਪੇ ਹੀ ਬੁੜ-ਬੁੜ ਬੁੜਬੁੜਾਉਣ ਲੱਗ ਪਈ, "ਰੱਬਾ, ਇਸ ਬੋਟ ਨੂੰ ਚੁੰਝਾਂ ਵੱਜ ਇਹ ਲਹੂ-ਲੁਹਾਨ ਨਾ ਹੋਵੇ, ਸੁੱਖ ਰੱਖੀਂ।" ਚਾਚੀ ਦੀ ਸਿਆਣੀ ਅੱਖ ਨੂਰਾਂ ਤੇ ਸੱਤੇ ਦੀ ਸ਼ਖ਼ਸੀਅਤ ਨੂੰ ਪਛਾਣਦੀ ਸੀ ਤੇ ਨੂਰਾਂ ਨਾਲ ਏਸੇ ਘਰ ਵਿੱਚ ਕੁਝ ਬੁਰਾ ਨਾ ਹੋਵੇ, ਇਸ ਲਈ ਉਹ ਚਾਹੁੰਦੀ ਸੀ ਕਿ ਪਹਿਲਾਂ ਨੂਰਾਂ ਦਾ ਵਿਆਹ ਹੋਵੇ, ਫਿਰ ਸੱਤੇ ਦਾ। ਸੱਤਾ ਵੀ ਇਹੋ ਚਾਹੁੰਦਾ ਸੀ, ਪਰ ਨੂਰਾਂ ਦੀ ਰੀਝ ਭਾਬੀ ਵੇਖਣ ਦੀ ਸੀ। ਆਖਣ ਲੱਗੀ, "ਚਾਚੀ, ਭਾਬੀ ਨੂੰ ਮਾਂ ਦੀ ਥਾਂ ਤੇ ਸੱਤੇ ਨੂੰ ਪਿਓ ਨੇ ਤੋਰੀਏ।" ਚਾਚੀ ਨੇ ਬਹੁਤ ਸਮਝਾਇਆ ਕਿ ਬਾਅਦ ਦਾ ਪਤਾ ਨਹੀਂ ਹੁੰਦਾ, ਤੂੰ ਪਹਿਲਾਂ ਆਪਣੇ ਘਰ ਜਾ, ਪਰ ਨੂਰਾਂ ਦੀ ਜ਼ਿੱਦ ਅੱਗੇ ਚਾਚੀ ਨੂੰ ਝੁਕਣਾ ਪਿਆ। ਸੱਤੇ ਲਈ ਕੁੜੀ ਪਸੰਦ ਕਰਨ ਤੋਂ ਬਾਅਦ ਵਿਆਹ ਦਾ ਦਿਨ ਮਿੱਥਿਆ ਗਿਆ। ਵਿਆਹ ਦੀਆਂ ਸਾਰੀਆਂ ਤਿਆਰੀਆਂ ਨੂਰਾਂ ਨੇ ਆਪਣੇ ਹੱਥੀਂ ਕੀਤੀਆਂ। ਭਾਬੀ ਦੀਆਂ ਚੁੰਨੀਆਂ ਨੂੰ ਗੋਟਾ ਲਾਇਆ, ਸੂਟਾਂ ਉੱਤੇ ਸਿਤਾਰਿਆਂ ਨਾਲ ਵੇਲ-ਬੂਟੇ ਬਣਾਏ। ਵੀਰ ਦਾ ਸਿਹਰਾ ਵੇਖ ਕੇ ਉਸਦੇ ਤਾਂ ਪੈਰ ਹੀ ਭੁੰਜੇ ਨਹੀਂ ਸਨ ਲੱਗ ਰਹੇ। ਭਾਬੀ ਦੀ ਡੋਲੀ ਘਰ ਆਉਣ ਨਾਲ ਨੂਰਾਂ ਨੂੰ ਹੁਣ ਘਰ ਪੂਰਾ-ਪੂਰਾ ਜਾਪਣ ਲੱਗ ਪਿਆ। ਉਹਨੂੰ ਲੱਗਾ ਕਿ ਹੁਣ ਮੈਨੂੰ ਵੀ ਮਾਪਿਆਂ ਦੀ ਠੰਡੀ-ਠੰਡੀ ਹਵਾ ਆਇਆ ਕਰੂ। ਚੁਬਾਰੇ ਦੇ ਇੱਕ ਕਮਰੇ ਵਿੱਚ ਭਰਾ-ਭਾਬੀ ਤੇ ਦੂਜੇ ਕਮਰੇ ਵਿੱਚ ਉਹ ਆਪ ਸੌਂ ਜਾਂਦੀ ਸੀ। ਹੇਠਾਂ ਡੰਗਰ-ਵੱਛਾ ਰੱਖਿਆ ਹੋਇਆ ਸੀ। ਦਿਨ ਚੜ੍ਹੇ ਤੇ ਨੂਰਾਂ ਨੇ ਚਾਹ ਲੈ ਕੇ ਬੂਹਾ ਖੜਕਾਇਆ। ਸੱਜ ਵਿਆਹੀ ਨੇ ਬੜੇ ਚਾਅ ਨਾਲ ਬੂਹਾ ਖੋਲ੍ਹਿਆ। ਸਾਹਮਣੇ ਨੂਰਾਂ ਚਾਹ ਲੈ ਕੇ ਖੜ੍ਹੀ ਸੀ ਤੇ ਨੂਰਾਂ ਦੇ ਪਿੱਛੇ ਚੜ੍ਹਦੇ ਸੂਰਜ ਦੀ ਲਾਲੀ। ਨੂਰਾਂ ਤੇ ਚੜ੍ਹਦੇ ਸੂਰਜ ਦੀ ਲਾਲੀ ਦੋਵੇਂ ਸੱਜ ਵਿਆਹੀ ਨੂੰ ਮਾਤ ਦੇ ਰਹੇ ਸਨ। ਭਾਬੀ ਨੂੰ ਅੰਦਰੋ-ਅੰਦਰੀ ਧੱਕਾ ਜਿਹਾ ਵੱਜਿਆ, ਪਰ ਉਸ ਚਾਹ ਫੜ ਕੇ ਬੰਦ ਕਰ ਲਿਆ ਤੇ ਨੂਰਾਂ ਦੇਰ ਉੱਥੇ ਖੜ੍ਹੀ ਰਹੀ, ਬੂਹੇ ਵੱਲ ਵੇਖਦੀ ਰਹੀ। ਹੁਣ ਨੂਰਾਂ ਇਸ ਘਰ ਤੇ ਘਰ ਦੇ ਕੰਮਾਂ ਤੋਂ ਆਜ਼ਾਦੀ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਹੁਣ ਇਸ ਘਰ ਦੀ ਮਾਲਕਣ ਆ ਗਈ ਹੈ, ਆਪੇ ਉਹ ਆਪਣਾ ਘਰ ਸਾਂਭੇ ਤੇ ਮੈਨੂੰ ਛੁੱਟੀ ਦੇਵੇ। ਪਰ ਸਿਆਣੇ ਆਖਦੇ ਐ, ਨੋਟ ਭੰਨਾਇਆ ਤੇ ਗਿਆ, ਮੁੰਡਾ ਵਿਆਹਿਆ ਤੇ ਗਿਆ। ਸੱਤਾ ਸਾਰਾ ਦਿਨ ਘਰੋਂ ਨਾ ਜਾਂਦਾ। ਘਰਵਾਲੀ ਦਾ ਨਸ਼ਾ ਉਸ ਦੇ ਸਿਰ 'ਤੇ ਉਤਰਨ ਦਾ ਨਾਮ ਨਹੀਂ ਸੀ ਲੈ ਰਿਹਾ। ਤੇ ਭਾਬੀ ਸਾਰਾ ਦਿਨ ਕਮਰੇ 'ਚੋਂ ਨਾ ਨਿਕਲਦੀ। ਨੂਰਾਂ ਬਾਹਰ ਖੜ੍ਹੀ ਕਦੀ ਭਾਬੀ ਨੂੰ ਤੇ ਕਦੀ ਸੱਤੇ ਨੂੰ ਆਵਾਜ਼ਾਂ ਮਾਰਦੀ, ਪਰ ਦੋਵੇਂ ਕੰਨ ਬੰਦ ਕਰਕੇ ਅੰਦਰੇ ਬੈਠੇ ਰਹਿੰਦੇ। ਨੂਰਾਂ ਪਹਿਲਾਂ ਦੀ ਤਰ੍ਹਾਂ ਹੀ ਘਰ ਦੇ ਕੰਮਾਂ ਵਿੱਚ ਲੱਗੀ ਰਹਿੰਦੀ। ਹੁਣ ਉਸ ਨੂੰ ਭਾਬੀ ਮਾਂ ਨਹੀਂ, ਸਿਰਫ਼ ਸੱਤੇ ਦੀ ਘਰਵਾਲੀ ਹੀ ਜਾਪਦੀ ਸੀ। ਜਿਹੜਾ ਸੱਤਾ ਕਹਿੰਦਾ ਸੀ, ਮੈਂ ਨੂਰਾਂ ਦੇ ਵਿਆਹ ਤੋਂ ਪਹਿਲਾਂ ਆਪਣਾ ਵਿਆਹ ਨਹੀਂ ਕਰਵਾਉਣਾ, ਅੱਜ ਉਹੀ ਸੱਤਾ ਨੂਰਾਂ ਦੇ ਵਿਆਹ ਨੂੰ ਭੁੱਲ ਚੁੱਕਾ ਸੀ। ਭਾਬੀ ਦਾ ਤਾਂ ਨੂਰਾਂ ਨੂੰ ਪਤਾ ਹੀ ਲੱਗਾ।
ਕਿ ਉਹ ਕਦੇ ਉਸ ਦੇ ਨੂਰ ਤੋਂ ਈਰਖਾ ਨਾਲ ਭਰ ਕੇ ਉਸ ਨੂੰ ਰੋਲਣ ਦੀਆਂ ਸਕੀਮਾਂ ਘੜਨ ਲੱਗ ਪਈ ਸੀ। ਪਹਿਲਾਂ ਘਰ ਵਿੱਚ ਨੂਰਾਂ ਤੇ ਸੱਤਾ ਇੱਕ ਦੂਜੇ ਨਾਲ ਛੋਟੀਆਂ-ਛੋਟੀਆਂ ਗੱਲਾਂ ਕਰਦੇ ਰਹਿੰਦੇ ਸਨ, ਪਰ ਵਿਆਹ ਤੋਂ ਬਾਅਦ ਤਾਂ ਸੱਤੇ ਦਾ ਮੂੰਹ ਵੇਖਿਆਂ ਹੀ ਪਤਾ ਨਹੀਂ ਕਿੰਨੇ-ਕਿੰਨੇ ਦਿਨ ਲੰਘ ਜਾਂਦੇ ਸਨ। ਉਹ ਬੂਹੇ ਵਿੱਚ ਹੀ ਰੋਟੀ ਫੜਾ ਦਿੰਦੀ ਤੇ ਭਾਬੀ ਫੜ ਲੈਂਦੀ। ਨਾ ਕਦੀ ਉਸ ਨੂੰ ਕਿਸੇ ਨੇ ਅੰਦਰ ਆਉਣ ਲਈ ਕਿਹਾ ਤੇ ਨਾ ਕਦੀ ਉਹ ਖ਼ੁਦ ਅੱਗੇ ਗਈ। ਕਦੀ-ਕਦੀ ਨੂਰਾਂ ਚਾਚੀ ਕੋਲ ਬੈਠ ਆਉਂਦੀ ਤੇ ਦੋ-ਚਾਰ ਗੱਲਾਂ ਕਰਕੇ ਮੁੜ ਆਉਂਦੀ। ਭਾਵੇਂ ਕਿ ਚਾਚੀ ਤੋਂ ਕੁਝ ਵੀ ਲੁਕਿਆ ਨਹੀਂ ਸੀ, ਪਰ ਉਹ ਨੂਰਾਂ ਨੂੰ ਜਤਾਉਣਾ ਵੀ ਨਹੀਂ ਸੀ ਚਾਹੁੰਦੀ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਪਹਿਲਾਂ ਆਪਣਾ ਘਰ ਵਸਾ ਲੈ। ਨੂਰਾਂ ਦੇ ਮੂੰਹ ਤੋਂ ਢਲਦਾ ਨੂਰ ਚਾਚੀ ਦੀਆਂ ਅੱਖਾਂ ਤੋਂ ਲੁਕਿਆ ਨਾ ਰਿਹਾ। ਚਾਚੀ ਬੜੇ ਹੱਥ-ਪੈਰ ਮਾਰ ਰਹੀ ਸੀ ਕਿ ਨੂਰਾਂ ਛੇਤੀ ਤੋਂ ਛੇਤੀ ਆਪਣੇ ਘਰ ਚਲੀ ਜਾਵੇ। ਉਸਨੇ ਉਸਦੀ ਭਾਬੀ ਦੇ ਢਿੱਡ ਦਾ ਖੋਟ ਆਪਣੇ ਮਨ ਦੀਆਂ ਅੱਖਾਂ ਨਾਲ ਵੇਖ ਲਿਆ ਸੀ। ਜਿਸ ਨੂਰਾਂ ਵੱਲ ਪਿੰਡ ਦੇ ਕਿਸੇ ਵੀ ਘਰ ਨੇ ਖੋਟੀ ਨੀਅਤ ਨਾਲ ਨਹੀਂ ਸੀ ਤੱਕਿਆ, ਹੁਣ ਉਹ ਖੋਟੀ ਨੀਅਤ ਵਾਲੀ ਉਸਦੇ ਆਪਣੇ ਹੀ ਘਰ ਵਿੱਚ ਆ ਗਈ ਸੀ। ਨੂਰਾਂ ਦਾ ਅੱਜ ਸਵੇਰ ਦਾ ਚਿੱਤ ਥੋੜ੍ਹਾ ਖ਼ਰਾਬ ਰਿਹਾ ਸੀ। ਉੱਠ ਕੇ ਚਾਚੀ ਵੱਲ ਤੁਰ ਗਈ। ਦੁਪਹਿਰ ਦਾ ਰੋਟੀ-ਪਾਣੀ ਵੀ ਉੱਥੇ ਹੀ ਖਾਧਾ ਤੇ ਰਾਤ ਦਾ ਵੀ। ਚਾਚੀ ਨੇ ਬਥੇਰਾ ਜ਼ੋਰ ਲਾਇਆ ਕਿ ਇੱਥੇ ਹੀ ਸੌਂ ਜਾ, ਪਰ ਮਨ ਨਾ ਮੰਨਿਆ। ਉਹ ਉੱਠ ਪਈ ਤੇ ਤਾਰਿਆਂ ਦੀ ਛਾਵੇਂ ਚਾਚਾ ਵੀ ਉਸਦੇ ਪਿੱਛੇ-ਪਿੱਛੇ ਉਸਨੂੰ ਘਰ ਤੱਕ ਛੱਡਣ ਲਈ ਤੁਰ ਪਿਆ। ਘਰ ਤਾਂ ਭਾਵੇਂ ਲਾਗੇ ਹੀ ਸੀ, ਫਿਰ ਵੀ ਚਾਚਾ ਨੂਰਾਂ ਨੂੰ ਪੌੜੀਆਂ ਚੜ੍ਹਦੇ ਪੈਰਾਂ ਦੀ ਆਵਾਜ਼ ਸੁਣ ਕੇ ਭਾਬੀ ਨੇ ਝੱਟ ਆਪਣੇ ਕਮਰੇ ਦਾ ਬੂਹਾ ਖੋਲ੍ਹਿਆ ਤੇ ਸੱਤੇ ਵੱਲ ਮੂੰਹ ਕਰਕੇ ਆਖਣ ਲੱਗੀ, "ਅੱਧੀ ਰਾਤ ਨੂੰ ਕਿਹੜੇ ਯਾਰ ਨੂੰ ਮਿਲ ਕੇ ਆਈ ਏਂ?" ਸੱਤਾ ਆਪਣਾ ਲਾਚਾ ਫੜਦਾ ਉੱਠਿਆ ਤੇ ਉਸਨੇ ਭਾਬੀ ਦੇ ਕੰਨਾਂ ਉੱਤੇ ਤੜਾਕ ਕਰਦੀ ਚਪੇੜ ਮਾਰੀ ਤੇ ਕਹਿੰਦਾ, "ਅੱਜ ਇਹ ਗੱਲ ਆਖੀ ਊ, ਮੁੜ ਕਦੇ ਨਾ ਆਖੀਂ, ਡੱਕਰੇ ਕਰ ਦੂੰ।" ਭਾਬੀ ਨੇ ਅੱਗ ਤਾਂ ਨੂਰਾਂ ਦੇ ਪੱਲੇ ਬੰਨ੍ਹਾਉਣੀ ਸੀ, ਪਰ ਉਸਦਾ ਤਾਂ ਆਪਣਾ ਹੀ ਘੱਗਰਾ ਸੜ ਗਿਆ ਸੀ। ਉਸ ਸੜੀ-ਬਲੀ ਨੇ ਆਪਣੀ ਚੁੰਨੀ ਦੇ ਪੱਲੇ ਨੂੰ ਗੰਢ ਮਾਰੀ ਤੇ ਕਿਹਾ, "ਇਹ ਗੰਢ ਹੁਣ ਓਦਣ ਹੀ ਖੁੱਲ੍ਹੂ ਜਿੱਦਣ ਨੂਰਾਂ ਦੇ ਡੱਕਰੇ ਹੋ ਗਏ।" ਨੂਰਾਂ ਦਾ ਹੁਣ ਘਰ ਵੜਨ ਨੂੰ ਜੀਅ ਨਾ ਕਰਦਾ। ਉਹ ਜ਼ਿਆਦਾ ਕਰਕੇ ਚਾਚੀ ਵੱਲ ਹੀ ਰਹਿੰਦੀ ਸੀ। ਸੱਤਾ ਨੂਰਾਂ ਦੇ ਵਿਆਹ ਦੀ ਜ਼ਿੰਮੇਵਾਰੀ ਤੋਂ ਬੇਮੁਖ ਹੋਇਆ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਨੂਰਾਂ ਨੇ ਚਾਚੀ ਘਰ ਰਹਿਣਾ ਸ਼ੁਰੂ ਕਰ ਦਿੱਤਾ। ਜ਼ਨਾਨੀ ਲਈ ਬੰਦੇ ਨੂੰ ਵੱਸ ਵਿੱਚ ਕਰਨਾ ਔਖਾ ਕੰਮ ਨਹੀਂ ਹੁੰਦਾ ਤੇ ਉਹ ਵੀ ਚਲਿੱਤਰਾਂ ਵਾਲੀ ਜ਼ਨਾਨੀ ਲਈ। ਨੂਰਾਂ ਤਾਂ ਸਾਰਾ ਦਿਨ ਆਪਣੀ ਚਾਚੀ ਘਰ ਰਹਿੰਦੀ, ਪਰ ਉਸਦੀ ਭਾਬੀ ਪਿੰਡ ਦਾ ਇੱਕ-ਇੱਕ ਘਰ ਗਾਹ ਆਉਂਦੀ।
ਸੱਤਾ ਵੀ ਹੁਣ ਆਪਣੀ ਜ਼ਨਾਨੀ ਦੀ ਚੁੱਕਣਾ ਵਿੱਚ ਆਉਣਾ ਸ਼ੁਰੂ ਹੋ ਗਿਆ ਸੀ। ਉਸ ਦੇ ਦਿਮਾਗ਼ ਉੱਤੇ ਰੋਜ਼ ਨੂਰਾਂ ਦੇ ਘਰ ਨਾ ਆਉਣ ਦੀਆਂ ਕਹਾਣੀਆਂ ਦਾ ਜ਼ੋਰ ਪੈਣ ਲੱਗ ਪਿਆ ਸੀ। ਜ਼ਨਾਨੀ ਦੀ ਚੁੱਕਣਾ ਤਾਂ ਪੱਥਰ ਪਾੜ ਦਿੰਦੀ ਏ, ਫਿਰ ਇਹ ਤਾਂ ਹੱਡ-ਮਾਸ ਦਾ ਬੰਦਾ ਸੀ। ਉੱਪਰੋਂ ਨੂਰਾਂ ਚਾਚੀ ਘਰ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਿਤਾਉਂਦੀ ਤੇ ਇੱਧਰ ਭਾਬੀ ਸੱਤੇ ਦੇ ਜ਼ਿਆਦਾ ਤੋਂ ਜ਼ਿਆਦਾ ਕੰਨ ਭਰਦੀ। ਭਾਣਾ ਵਰਤਣ ਵਾਲਾ ਹੋਵੇ ਤਾਂ ਮਨ ਦੀਆਂ ਆਂਦਰਾਂ ਨੂੰ ਪਹਿਲਾਂ ਹੀ ਖੋਹ ਪੈਣ ਲੱਗ ਪੈਂਦੀ ਹੈ। ਚਾਚੀ ਨੂਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਣਾ ਚਾਹੁੰਦੀ ਸੀ। ਉਹਦੇ ਲਈ ਤਾਂ ਉਹ ਇੱਕ ਗੁਲਾਬੀ ਰੰਗ ਦਾ ਬੋਟ ਸੀ। ਜਿੰਨੀ ਦੇਰ ਤੱਕ ਚਾਚੀ ਨੂਰਾਂ ਨੂੰ ਨਾ ਵੇਖ ਲੈਂਦੀ, ਓਨੀ ਦੇਰ ਤੱਕ ਉਸ ਨੂੰ ਝੋਰਾ ਜਿਹਾ ਲੱਗਾ ਰਹਿੰਦਾ। ਕਾਲਜਾ ਮੂੰਹ ਤੱਕ ਆਉਣ ਨੂੰ ਪੈਂਦਾ। ਚਾਚੀ ਨੂੰ ਨੂਰਾਂ ਨੂੰ ਵੇਖ ਕੇ ਡਰ ਜਿਹਾ ਲੱਗਣ ਲੱਗ ਪਿਆ ਸੀ। ਉਸ ਨੂਰਾਂ ਨੂੰ ਆਪ ਹੀ ਕਹਿ ਦਿੱਤਾ, "ਉਦੋਂ ਤੱਕ ਤੂੰ ਮੇਰੇ ਕੋਲ ਹੀ ਰਹਿ, ਜੇ ਸੱਤਾ ਕੁਝ ਆਖੂ ਤਾਂ ਮੈਂ ਆਪੇ ਕਰ ਲਊਂ ਗੱਲ।" ਨੂਰਾਂ "ਅੱਛਾ ਚਾਚੀ" ਕਹਿ ਕੇ ਅੰਦਰ ਚਲੀ ਗਈ। ਚਾਚੀ ਦੇ ਘਰ ਨੂਰਾਂ ਪਹਿਲਾਂ ਵਾਂਗ ਹੀ ਨਿੱਖਰਨ ਲੱਗ ਪਈ ਸੀ ਤੇ ਉੱਧਰ ਉਸਦੀ ਭਾਬੀ ਸੜ ਕੇ ਕੋਲਾ ਬਣਨ ਲੱਗ ਪਈ ਸੀ। ਉਹ ਮੁੜ-ਮੁੜ ਆਪਣੇ ਪੱਲੇ ਦੀ ਗੰਢ ਵੇਖਦੀ ਤੇ ਖੱਬੀ ਗੱਲ੍ਹ 'ਤੇ ਹੱਥ ਰੱਖਦੀ ਤੇ ਕਹਿੰਦੀ, "ਰੱਬਾ, ਕਿਹੜਾ ਵੇਲਾ ਆਵੇ ਤਾਂ ਮੈਂ ਉਸਨੂੰ ਦਾਅ 'ਤੇ ਲਾਵਾਂ।" ਨੂਰਾਂ ਹੁਣ ਪਹਿਲਾਂ ਦੀ ਤਰ੍ਹਾਂ ਖੁਸ਼ ਰਹਿਣ ਲੱਗ ਪਈ ਸੀ। ਦੋ ਕੁ ਹਫ਼ਤਿਆਂ ਮਗਰੋਂ ਨੂਰਾਂ ਕਹਿੰਦੀ, "ਚਾਚੀ, ਮੈਂ ਘਰੇ ਆਪਣਾ ਕਮਰਾ ਵੇਖ ਆਵਾਂ ਤੇ ਦੋ-ਚਾਰ ਸੂਟ ਹੋਰ ਲੈ ਆਵਾਂ।" ਚਾਚੀ ਰਤਾ ਕੁ ਚੁੱਪ ਕਰਕੇ ਬੋਲੀ, "ਨੂਰਾਂ, ਮੈਂ ਸੂਟ ਲਿਆ ਦੇਵਾਂ?" ਨੂਰਾਂ ਕਹਿੰਦੀ, "ਚਾਚੀ, ਮੈਂ ਕਿਹੜਾ ਦੂਰ ਜਾਣਾ ਏ, ਆਹ ਦੋ ਘਰ ਛੱਡ ਕੇ ਤੇ ਘਰ ਏ, ਬੱਸ ਹੁਣੇ ਗਈ ਤੇ ਹੁਣੇ ਆਈ।" ਚਾਚੀ ਨੇ ਅਣਚਾਹੇ ਮਨ ਨਾਲ ਹਾਂ ਤਾਂ ਕਰ ਦਿੱਤੀ, ਪਰ ਉਹਦਾ ਜੀਅ ਨਾਲ ਹੀ ਘਬਰਾਉਣ ਲੱਗ ਪਿਆ। ਉਹ ਆਪ ਨੂਰਾਂ ਨੂੰ ਬੂਹੇ ਤੱਕ ਛੱਡਣ ਆਈ। ਨੂਰਾਂ ਤਾਂ ਚਲੀ ਗਈ, ਪਰ ਆਪ ਉਹ ਮਣ-ਮਣ ਦੇ ਪੈਰਾਂ ਨਾਲ ਪਿੱਛੇ ਨੂੰ ਪਰਤ ਰਹੀ ਸੀ। ਨੂਰਾਂ ਨੂੰ 15 ਦਿਨਾਂ ਤੋਂ ਬੰਦ ਪਏ ਕਮਰੇ ਵਿੱਚ ਖਿਲਾਰਾ ਤੇ ਗੰਦਗੀ ਨਜ਼ਰ ਆਈ। ਸੋਚਿਆ, ਸਫ਼ਾਈ ਕਰ ਲਵਾਂ, ਫਿਰ ਕੱਪੜੇ ਲੈ ਕੇ ਚਲੀ ਜਾਊਂ। ਸਫ਼ਾਈ ਕਰਦਿਆਂ ਦੋ ਕੁ ਘੰਟੇ ਲੰਘ ਗਏ। ਸ਼ਾਮ ਪੈਣ 'ਤੇ ਸੱਤਾ ਵੀ ਘਰ ਆ ਗਿਆ। ਸੱਤਾ ਪਹਿਲਾਂ ਹੀ ਆਪਣੀ ਜ਼ਨਾਨੀ ਦੀ ਚੁੱਕਣਾ ਵਿੱਚ ਆ ਚੁੱਕਿਆ ਸੀ ਤੇ ਹੁਣ ਤਾਂ ਉਹ ਪੂਰੀ ਜ਼ਨਾਨੀ ਦੀ ਬੋਲੀ ਹੀ ਬੋਲਦਾ ਸੀ। ਨੂਰਾਂ ਨੇ ਹਿੰਮਤ ਕੀਤੀ ਤੇ ਕਮਰੇ ਦਾ ਬੂਹਾ ਖੜਕਾਇਆ ਤੇ ਥੋੜ੍ਹਾ ਝਿਜਕਦਿਆਂ ਝਿਜਕਦਿਆਂ ਅੰਦਰ ਵੜ ਕੇ ਕਮਰੇ ਵਿੱਚ ਬੈਠੇ ਸੱਤੇ ਤੋਂ ਏਦਾਂ ਦੇ ਜਵਾਬ ਦੀ ਬਿਲਕੁਲ ਵੀ ਉਮੀਦ ਨਹੀਂ ਸੀ। ਉਹ ਅੱਡੀਆਂ ਅੱਖਾਂ ਨਾਲ ਸੱਤੇ ਵੱਲ ਵੇਖਣ ਲੱਗ ਪਈ ਤੇ ਇਹ ਸਭ ਕੁਝ ਭਾਬੀ ਬੂਹੇ ਵਿੱਚ ਖੜ੍ਹੀ ਵੇਖ ਰਹੀ ਸੀ। ਨੂਰਾਂ ਨੇ ਆਪਣੇ ਮਨ ਨੂੰ ਸੰਭਾਲਦਿਆਂ ਜਵਾਬ ਦਿੱਤਾ, "ਸੱਤਿਆ, ਇਹ ਘਰ ਜੇ ਮੇਰਾ ਵੀ ਏ, ਜਿੰਨੀ ਦੇਰ ਤੱਕ ਮੇਰਾ ਵਿਆਹ ਨਹੀਂ ਹੋ ਜਾਂਦਾ, ਮੈਂ ਇਸ ਘਰ ਤੇ ਜਾਇਦਾਦ ਦੇ ਉੱਪਰ ਓਨਾ ਹੀ ਹੱਕ ਏ ਜਿੰਨਾ ਤੇਰਾ।" ਇੰਨੀ ਗੱਲ ਸੁਣਦਿਆਂ ਸੱਤਾ ਤੇ ਭਾਬੀ ਉਸ ਦੇ ਦੁਆਲੇ ਹੋ ਗਏ। "ਕਿਹੜਾ ਘਰ, ਕਿਹੜੀ ਜਾਇਦਾਦ? ਘਰ ਛੱਡ ਕੇ ਤੂੰ ਪਤਾ ਨਹੀਂ ਕਿਹੜੇ ਯਾਰਾਂ ਕੋਲ ਰਹਿੰਦੀ ਏਂ ਤੇ ਜਾਇਦਾਦ ਤੇ ਹਮੇਸ਼ਾ ਪੁੱਤਾਂ ਦੀ ਹੁੰਦੀ ਐ, ਧੀਆਂ ਦਾ ਕੋਈ ਹੱਕ ਨਹੀਂ ਹੁੰਦਾ ਏਸ 'ਤੇ।" ਨੂਰਾਂ ਨੂੰ ਆਪਣੇ ਮੂੰਹ ਉੱਤੇ ਮਾਪਿਆਂ ਦੀ ਠੰਡੀ ਹਵਾ ਦੀ ਬਜਾਏ ਭਰਾ ਤੇ ਭਾਬੀ ਦੀ ਸੜਿਆਂਦ ਤੇ ਬਦਬੋ ਦਾ ਬੁੱਲਾ ਵੱਜਦਾ ਜਾਪਿਆ। ਉਹ ਉੱਥੋਂ ਉੱਠੀ ਤੇ ਆਖਣ ਲੱਗੀ, "ਸੱਤਿਆ, ਠੀਕ ਏ, ਜੇ ਤੂੰ ਵੀਰ ਨਹੀਂ ਰਿਹਾ ਤੇ ਮੈਂ ਵੀ ਤੇਰੀ ਭੈਣ ਨਹੀਂ। ਜੇ ਤੂੰ ਘਰੋਂ ਕੱਢਣ 'ਤੇ ਆ ਗਿਐਂ ਤਾਂ ਮੈਂ ਵੀ ਹੁਣ ਆਪਣਾ ਹੱਕ ਲੈ ਕੇ ਰਹੂੰ।" ਇਹ ਸੁਣਦਿਆਂ ਹੀ ਭਾਬੀ ਨੇ ਉਸ ਦੀ ਬਾਂਹ ਮਰੋੜ ਕੇ ਉਸ ਨੂੰ ਥਾਈਂ ਸੁੱਟ ਲਿਆ ਤੇ ਸੱਤੇ ਨੇ ਲਾਗੇ ਪਈ ਕਹੀ ਦੇ ਨਾਲ ਨੂਰਾਂ ਦੀ ਧੌਣ ਉੱਤੇ ਇੱਕੋ ਹੀ ਵਾਰ ਕੀਤਾ। ਹੁਣ ਭਾਬੀ ਨੂੰ ਆਪਣੇ ਮੂੰਹ ਉੱਤੇ ਵੱਜੀ ਚਪੇੜ ਦਾ ਸੇਕ ਠੰਡਾ ਹੁੰਦਾ ਜਾਪ ਰਿਹਾ ਸੀ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ।